ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ IPN Channel ਤੇ ਮੋਸਟ welcome ਸਵਾਗਤ ਹੈ ਤੇ ਮੈਂ ਤੁਹਾਡਾ ਹੋਸਟ Dc Kataria ਜੀ। ਤੇ ਬਾਈ ਜੀ, ਤੁਹਾਡੀ ਅੱਜ ਗੱਲਬਾਤ ਕਰਾਵਾਂਗੇ ਅਸੀਂ Balvir Singh ji ਨਾਲ, ਜੋ ਕਿ ਵੈਸਟਾਈ ਕੰਪਨੀ ਦੇ ਨਾਲ ਕਾਫੀ ਲੰਬੇ ਅਰਸੇ ਤੋਂ ਜੁੜੇ ਹੋਏ ਨੇ ਤੇ ਬਹੁਤ ਵਧੀਆ ਇਹਨਾਂ ਦੇ ਪ੍ਰੋਡਕਟ ਜਿਹੜੇ ਵਿਕ ਰਹੇ ਨੇ ਤੇ ਕਾਫੀ ਯਾਨੀ ਰਿਜ਼ਲਟ ਵਧੀਆ ਆ ਰਿਹਾ ਉਹਨਾਂ ਦਾ। ਅੱਜ ਐਗਰੀਕਲਚਰ ਵਾਲੇ ਪ੍ਰੋਜੈਕਟ ਦੀ ਗੱਲਬਾਤ ਕਰਾਂਗੇ ਤੇ ਮੈਂ ਤੁਹਾਡੀ ਮੁਲਾਕਾਤ ਕਰਾ ਰਿਹਾ Balvir Singh ji ਨਾਲ।
ਦੋਸਤੋ, ਗੁੱਡ ਮਾਰਨਿੰਗ। ਮੈਂ Balvir Singh. ਇਹ ਆਪਣੀ ਵੈਸਟੀਜ ਕੰਪਨੀ ਦੇ ਪ੍ਰੋਡਕਟ ਨੇ ਐਗਰੀ ਦੇ, ਜਿਹਦੇ ਨਾਲ ਕਿ ਆਪਣੀ ਫਸਲ ਦੀ ਉੱਨਤੀ ਹੋਏਗੀ ਔਰ ਪੈਦਾਵਾਰ ਵਧੇਗੀ ਔਰ ਜ਼ਮੀਨ ਆਪਣੀ ਉਪਜਾਊ ਹੋਏਗੀ। ਔਰ ਜਿੰਨਾ ਆਪਾਂ ਯੂਰੀਆ ਯੂਜ਼ ਕਰਦੇ ਹਾਂ, ਯੂਰੀਆ ਦੀ ਖਪਤ ਜਿਹੜੀ ਹੈ ਬਹੁਤ ਘੱਟ ਜਾਏਗੀ। ਜਿਵੇਂ ਕਿ ਪਹਿਲਾਂ ਆਪਣੀਆਂ ਜ਼ਮੀਨਾਂ ਸੀ, ਉਸੇ ਤਰ੍ਹਾਂ ਸਾਲ ਡੇਢ ਸਾਲ ਬਾਅਦ ਇਹ ਜ਼ਮੀਨਾਂ ਉਸੇ ਤਰ੍ਹਾਂ ਹੋ ਜਾਣਗੀਆਂ। ਜਿੰਨਾ ਜ਼ਿਆਦਾ ਤੋਂ ਜ਼ਿਆਦਾ ਹੋ ਸਕਦਾ ਇਹ ਪ੍ਰੋਡਕਟ ਯੂਜ਼ ਕਰੋ। ਇਹਦੇ ਪ੍ਰੋਡਕਟ ਦੇ ਬਹੁਤ ਹੀ ਫਾਇਦੇ ਨੇ ਔਰ ਵਿਦਆਊਟ ਕੈਮੀਕਲ ਨੇ। ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ, ਕਿਸੇ ਤਰ੍ਹਾਂ ਦਾ ਵੀ ਕੋਈ ਕੈਮੀਕਲ ਨਹੀਂ ਹੈ। ਇਹਨਾਂ ਨੂੰ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਹੋ ਸਕਦਾ ਯੂਜ਼ ਕਰੋ ਔਰ ਇੱਕ ਦੂਸਰੇ ਨੂੰ ਦੱਸੋ ਕਿ ਆਪਣੀਆਂ ਜ਼ਮੀਨਾਂ ਬਚਾ ਸਕੀਏ। ਜੇ ਆਪਣੀਆਂ ਜ਼ਮੀਨਾਂ ਬਚਣਗੀਆਂ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਸੁਰੱਖਿਅਤ ਰਹੇਗੀ, ਕਿਉਂਕਿ ਯੂਰੀਆ ਜੋ ਹੈ, ਯੂਰੀਆ ਨਾਲ ਹੀ ਜਿੰਨੀਆਂ ਬਿਮਾਰੀਆਂ ਪੈਦਾ ਹੋ ਰਹੀਆਂ, ਉਹ ਯੂਰੀਆ ਨਾਲ ਪੈਦਾ ਹੋ ਰਹੀਆਂ। ਆਪਾਂ ਘੱਟ ਤੋਂ ਘੱਟ ਕਿਸਾਨ ਨੂੰ ਯੂਰੀਆ ਪਾਉਣ ਦੇ ਲਈ ਕਹਿਣਾ ਵਾ, ਕਿਉਂਕਿ ਯੂਰੀਆ ਜਿੰਨਾ ਘੱਟ ਹੋਏਗਾ ਉਨੀ ਆਪਣੀ ਜ਼ਮੀਨ ਜੋ ਹੈ ਉਪਜਾਊ ਹੋਏਗੀ। ਇਹ ਵੈਸਟੀਜ ਕੰਪਨੀ ਦੇ ਪ੍ਰੋਡਕਟ ਨੇ ਐਗਰੀ ਗੋਲਡ, ਐਗਰੀ 82, ਹਿਊਮਿਕ, ਨੈਨੋਟੈਕ, ਪ੍ਰੋਟੈਕ, ਹੋਰ ਬਹੁਤ ਸਾਰੇ ਪ੍ਰੋਡਕਟ ਨੇ। ਜਿਵੇਂ ਜਿਵੇਂ ਅੱਗੇ ਵਧਾਂਗੇ, ਉਸੇ ਹਿਸਾਬ ਨਾਲ ਅੱਗੇ ਅੱਗੇ ਪ੍ਰੋਡਕਟ ਤੁਹਾਨੂੰ ਦੱਸਦੇ ਰਵਾਂਗੇ। ਔਰ ਜੋ ਹੈ ਇਹਨੂੰ ਯੂਜ਼ ਕਰੋ ਤੇ ਯੂਰੀਆ ਨੂੰ ਘਟਾਓ, ਜ਼ਮੀਨਾਂ ਦੀ ਉਪਜਾਊ ਸ਼ਕਤੀ ਵਧਾਓ ਤੇ ਝਾੜ ਵਧਾਓ।
ਇਹ ਬਾਈ ਜੀ ਐਗਰੀ ਹਿਊਮਿਕ ਆ, ਇਹ ਬਾਈ ਨਾਲ ਨਾਲ ਮਿਲਾਉਂਦੇ ਰਹੋ ਥੋੜ੍ਹਾ ਥੋੜ੍ਹਾ। ਇਹ ਆਪਾਂ 2 ਕਿੱਲਿਆਂ ਦੇ ਤੇ ਪਾ ਰਹੇ ਹਾਂ। ਇਹਦਾ ਰਿਜ਼ਲਟ ਜਿਹੜਾ 10-15 ਦਿਨ ਬਾਅਦ ਆਪਾਂ ਤੁਹਾਨੂੰ ਇਸੇ ਖੱਤੇ 'ਚ ਦਿਖਾਵਾਂਗੇ। ਹਾਂ, ਉਹ ਚੀਜ਼ ਹੈ, ਇਹ ਬਿਲਕੁਲ ਆਰਗੈਨਿਕ ਹੈ ਇਹ। ਤੇ ਇਹ ਆ ਬਾਈ ਐਗਰੀ 82, ਤੇ ਇਹ ਵੀ ਆਪਣਾ ਕੰਮ ਦਿਖਾਏਗੀ।
ਹੱਥ ਤੇ ਲਵਾ ਲਈ। ਧਿਆਨ ਨਾਲ ਕਰਨਾ ਜ਼ਰਾ।
ਕਰਦੇ ਬੰਦ, ਕਰਦੇ ਬੰਦ।
ਹੱਥ ਤੋਂ।
दोस्तों गुड मॉर्निंग, मैं बलबीर सिंह। आज मैं पंजाब में ज़िला लुधियाना में आया हुआ था। मेरे दोस्त हैं, मित्र हैं बहुत प्यारे, उनको मैंने वेस्टिज के प्रोडक्ट बताए और उन्होंने अपने खेत में, ये पूरा उनका खेत है, उसमें मेरे कहने पे उन्होंने ये प्रोडक्ट लगाए हैं। और ये बीच में जो एक बनाई गई है उसके इधर जो है प्रोडक्ट नहीं लगाए गए हैं और ये सिर्फ 10 दिन पहले लगाए हैं प्रोडक्ट जो एग्री 82 ह्यूमिक और गोल्ड। और इसका रिजल्ट देखिए, उत्तम जी नज़दीक से दिखाइए रिजल्ट। और अब इधर के खेत में देखिए, और ये भी उसी के साथ का खेत है और इसका रिजल्ट देखिए। और ये अभी तो ये सिर्फ 10 दिन हुए हैं और ये भी साथ की लगी हुई जीरी है, धान है, और इसमें जो है 10 दिन हो चुके हैं। अभी तो इसके आगे की ट्रीटमेंट भी और करेंगे। इसके जो रिजल्ट आएंगे समय समय पर हम आपको दिखाते रहेंगे। और ये दूर तक देखिए और इस खेत में देखिए और इस खेत में देखिए कितना फ़र्क है।